ਬਹੁਤ ਬਹੁਤ ਧੰਨਵਾਦ ਜੀ। ਪਿੰਡ ਬਚਾਓ, ਪੰਜਾਬ ਬਚਾਓ, ਇਹ ਜੋ ਮੰਚ ਹੈ, ਇਹਦੇ ਬਹੁਤ ਹੀ ਕਰਮਯੋਗੀ ਤੇ ਸੁਲਝੇ ਹੋਏ ਸੱਜਣ ਮੌਜੂਦ ਨੇ। ਪ੍ਰੇਰਣਾ ਕੋਈ ਨਹੀਂ, ਉਪਦੇਸ਼ ਕੋਈ ਨਹੀਂ, ਇਹੀ ਇੱਕ ਬੇਨਤੀ ਸਾਂਝੀ ਹੈ ਕਿ ਜਿਹੜਾ ਪਿੰਡ ਬਚਾਓ ਪੰਜਾਬ ਬਚਾਓ ਇਹ ਮੰਚ ਹੈ, ਇਹਨੇ ਜੋ ਆਪਣੇ ਬੀਤੇ ਵਿੱਚ ਕੀਤਾ ਹੈ, ਉਹਦੀ ਨਿਰੰਤਰਤਾ ਸਾਨੂੰ ਬਣਾ ਕੇ ਰੱਖਣੀ ਪਏਗੀ। ਖਾਸ ਤੌਰ 'ਤੇ ਜਿਵੇਂ ਸਰਬਸੰਮਤੀ ਜਿਹੜੀਆਂ ਚੋਣਾਂ ਹੁੰਦੀਆਂ ਨੇ, ਉਹਨਾਂ ਲੋਕਾਂ ਨੂੰ ਉਤਸ਼ਾਹਿਤ ਕਰਨਾ, ਉਹਨਾਂ ਨੂੰ ਮਾਣ ਤਾਣ ਦੇਣਾ ਜਾਂ ਉਹਨਾਂ ਨੂੰ ਕਹੀਏ ਕਿ ਰੋਲ ਮਾਡਲ ਦੇ ਤੌਰ 'ਤੇ ਪੇਸ਼ ਕਰਨਾ। ਦੂਸਰੀ ਗੱਲ ਇਹਦੇ ਨਾਲ ਜੁੜਦੀ, ਮੈਨੂੰ ਇੱਕ ਲੁਧਿਆਣੇ ਤੋਂ ਚੰਡੀਗੜ੍ਹ ਰੋਡ 'ਤੇ ਕੁਝ ਪਿੰਡਾਂ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਉਹ ਸੀ ਇੱਕ ਪ੍ਰੋਜੈਕਟ ਜਿਹਦੇ ਵਿੱਚ RRA ਕਰਨੀ, ਰੇਪਿਡ ਰੂਰਲ ਅਪਰੇਜ਼ਲ ਐਕਸਰਸਾਈਜ਼ ਹੁੰਦੀ ਹੈ। ਉਸ ਰੋਡ 'ਤੇ ਇੱਕ ਪਿੰਡ ਦਾ ਮੈਂ ਜ਼ਿਕਰ ਕਰਾਂਗਾ ਜਿਹੜਾ ਬਿਲਕੁਲ ਅੱਡੇ ਦੇ ਉੱਤੇ ਬੜਾ ਨਾਮਵਰ ਅੱਡਾ। ਉੱਥੋਂ ਦੀ ਪੰਚਾਇਤ, ਉੱਥੋਂ ਦੇ ਗੁਰਦੁਆਰੇ ਦੇ ਪ੍ਰਬੰਧਕ, ਪਤਵੰਤੇ ਸੱਜਣਾਂ ਨਾਲ ਸਾਰਿਆਂ ਨਾਲ ਬੈਠ ਕੇ ਗੱਲ ਕਰਨ ਦਾ ਮੌਕਾ ਮਿਲਿਆ। ਜਦੋਂ ਉਹਦੇ ਵਿੱਚੋਂ ਇਹ ਗੱਲ ਲੱਭਣੀ ਚਾਹੀ ਕਿ ਇਸ ਪਿੰਡ ਦਾ, ਇੱਥੋਂ ਦੇ ਲੋਕਾਂ ਦਾ ਸ਼ਰਾਬ ਦੇ ਪ੍ਰਤੀ ਕੀ ਰੁਝਾਨ ਹੈ, ਨਸ਼ਿਆਂ ਪ੍ਰਤੀ ਕੀ ਰੁਝਾਨ ਹੈ ਜਾਂ ਉੱਥੋਂ ਦੀ ਕੀ ਸਥਿਤੀ ਹੈ, ਤੇ ਮੇਰੀ ਉਹਨਾਂ ਨੂੰ ਕੋਟਾਨ ਕੋਟ ਪ੍ਰਣਾਮ ਹੋਈ, ਲੱਖ ਲੱਖ ਪ੍ਰਣਾਮ ਹੋਇਆ ਉਹਨਾਂ ਨੂੰ। ਉਹ ਕਹਿੰਦੇ ਜੀ ਸਾਡੇ ਤੇ ਬਹੁਤ ਪਹਿਲਾਂ, ਸਾਡੇ ਤੋਂ ਪਹਿਲਾਂ ਜਿਹੜੇ ਸਰਪੰਚ ਸਨ, ਪੰਚਾਇਤਾਂ ਸਨ, ਉਹਨਾਂ ਨੇ ਮਤਾ ਪਾਇਆ ਹੋਇਆ ਹੈ ਕਿ ਸਾਡੇ ਐਡੇ ਵੱਡੇ ਪਿੰਡ ਵਿੱਚ, ਐਡੇ ਮਸ਼ਹੂਰ ਇਸ ਕਸਬੇ ਦੇ ਅੱਡੇ ਵਿੱਚ ਨਾ ਤੇ ਸ਼ਰਾਬ ਦਾ ਠੇਕਾ ਖੁੱਲ੍ਹ ਸਕਦਾ ਹੈ ਤੇ ਨਾ ਹੀ ਪੁਲਿਸ ਦਾ ਥਾਣਾ ਖੁੱਲ੍ਹ ਸਕਦਾ ਹੈ, ਨਾ ਚੌਂਕੀ ਪੈ ਸਕਦੀ। ਕਹਿੰਦੇ ਅੱਜ ਤੱਕ ਪੁਲਿਸ ਵਾਲਿਆਂ ਨੇ ਅਨੇਕਾਂ ਵਾਰ ਜ਼ਿਕਰ ਕੀਤਾ ਹੈ ਕਿ ਸਾਡੇ ਇੱਥੇ ਚੌਂਕੀ ਖੁੱਲ੍ਹ ਜਾ, ਥਾਣਾ ਖੁੱਲ੍ਹ ਜਾਏ, ਪਰ ਸਾਡੀ ਪੰਚਾਇਤ ਨੇ ਕਦੀ ਆਗਿਆ ਨਹੀਂ ਦਿੱਤੀ। ਸੋ ਇਹੋ ਜਿਹੀਆਂ ਪੰਚਾਇਤਾਂ ਨੇ, ਉਹ ਸਾਡੀਆਂ ਇੱਕ ਰੋਲ ਮਾਡਲ ਹੈ, ਸਾਨੂੰ ਉਹਨਾਂ ਕੋਲੋਂ ਕੁਝ ਸਿੱਖਣਾ ਚਾਹੀਦਾ ਹੈ। ਇਵੇਂ ਇੱਕ ਹੋਰ ਪਿੰਡ ਵਿੱਚ ਜਾਣ ਦਾ ਮੌਕਾ ਮਿਲਿਆ। ਉਹਨਾਂ ਨਾਲ ਜਦੋਂ ਗੱਲ ਕੀਤੀ ਸ਼ਰਾਬ ਦੀ ਸਥਿਤੀ ਸਮਝਣ ਲਈ, ਨਸ਼ਿਆਂ ਦੀ ਸਥਿਤੀ ਸਮਝਣ ਦੀ, ਤੇ ਉਸ ਵੇਲੇ ਸਰਪੰਚ ਸਾਹਿਬ ਨੇ ਮਤਾ ਪਾ ਕੇ ਦੱਸਤਾ ਵੀ ਆਹ ਜੀ ਸਾਡੇ ਆਹ ਦੇਖੋ, ਮੇਰੇ ਲੈਟਰ ਪੈਡ 'ਤੇ ਮਤਾ ਪਿਆ ਹੋਇਆ ਵੀ ਸਾਡੇ ਪਿੰਡ ਦੇ ਵਿੱਚ ਜੇ ਕੋਈ ਸਿਗਰਟ ਬੀੜੀ ਵੇਚੇਗਾ ਜਾਂ ਕੋਈ ਨਸ਼ਾ ਵੇਚੇਗਾ, ਉਹਦੀ ਜਿਹੜੀ ਦੁਕਾਨ ਹੈ ਐਨੇ ਦਿਨ ਲਈ ਬੰਦ ਰਹੇਗੀ। ਉਸ ਤੋਂ ਬਾਅਦ ਸਾਡੀ ਪੰਚਾਇਤ ਉਹਨੂੰ ਸਸਪੈਂਡ ਕਰੇਗੀ ਜੇ ਉਹ ਨਹੀਂ ਸਮਝਦਾ। ਜੇ ਨਹੀਂ ਸਮਝਦਾ, ਅਸੀਂ ਉਹਨੂੰ ਜੁਰਮਾਨਾ ਕਰਾਂਗੇ ਤੇ ਫਿਰ ਉਹਨੂੰ ਉਹ 'ਤੇ ਪਨਿਸ਼ਮੈਂਟ ਵਾਸਤੇ ਵੀ ਅਸੀਂ ਪੁਲਿਸ ਕਾਰਵਾਈ ਕਰਾਂਗੇ। ਸੋ ਇਹੋ ਜਿਹੀਆਂ ਸਿਆਣੀਆਂ ਪੰਚਾਇਤਾਂ।
ਇੱਕ ਜਿਹੜਾ ਹੈਗਾ ਜੋਧੇਵਾਲ ਬਸਤੀ ਰੋਡ ਤੇ ਮੈਨੂੰ ਪਿੰਡ ਵਿੱਚ ਜਾਣ ਦਾ ਮੌਕਾ ਮਿਲਿਆ। ਜਿਵੇਂ ਅਸੀਂ ਐਂਟਰ ਕੀਤੇ ਤੇ ਉਹ ਪਤਵੰਤੇ ਸੱਜਣ ਇੱਕ ਦਰਖਤ ਥੱਲੇ ਬੈਠੇ ਸੀ। ਉਹ ਮੈਨੂੰ ਕਹਿੰਦੇ, ਤੁਹਾਡੇ ਨਾਲ ਜਿਹੜੀ ਬੀਬੀ ਹੈ ਨਾ ਕਰਮਚਾਰੀ, ਇਹਨੂੰ ਕਹੋ ਵੀ ਉਹ ਸਾਡੇ ਚੌਂਕ ਵਿੱਚ ਸ਼ਾਮ ਨੂੰ 5 ਵਜੇ ਨਾ ਸਿਰਫ 15 ਮਿੰਟ ਇਕੱਲੀ ਖੜ੍ਹ ਕੇ ਦਿਖਾਵੇ, ਪਰਸ ਆਪਣਾ ਕੋਲ ਰੱਖੇ। ਮੈਂ ਕਿਹਾ, ਕਾਰਨ ਕੀ ਹੈ? ਕਹਿੰਦੇ ਜੀ ਵੀ ਇੱਥੇ ਸ਼ਰੇਆਮ ਚਿੱਟਾ ਵਿਕਦਾ ਹੈ, ਉਹ ਕਿਸੇ ਨੂੰ ਬਖਸ਼ਦੇ ਨਹੀਂ, ਤੇ 15 ਮਿੰਟ ਵਿੱਚ ਤੁਹਾਡੇ ਇਹ ਬੀਬੀ ਕੋਲੋਂ ਪਰਸ ਖੋਹ ਕੇ ਨਾ ਲੈ ਜਾਓਗੇ ਤਾਂ ਗੱਲ ਕਰੋ। ਮੈਂ ਕਿਹਾ, ਤੁਸੀਂ ਪੰਚਾਇਤ ਹੋ, ਤੁਹਾਡੀ ਕੀ ਜ਼ਿੰਮੇਵਾਰੀ ਹੈ? ਕਹਿੰਦੇ ਜੀ, ਸਾਡੀਆਂ ਇੱਥੇ ਦੇ 12 ਪੰਚਾਇਤਾਂ ਬਣੀਆਂ ਹੋਈਆਂ ਤੇ 12 ਪੰਚਾਇਤਾਂ ਨੇ ਤੇ ਸੱਤ ਠੇਕੇ ਖੁੱਲ੍ਹੇ ਹੋਏ ਨੇ ਤੇ ਦੋ ਸਾਡੇ ਇੱਥੇ ਆਲੇ ਦੁਆਲੇ ਚੌਂਕੀਆਂ ਨੇ ਪੁਲਿਸ ਦੀਆਂ, ਤੇ ਸਾਡੀ ਇੱਥੇ ਪੰਚਾਇਤਾਂ ਦੀ ਕੋਈ ਭੂਮਿਕਾ ਨਹੀਂ, ਜੋ ਪੁਲਿਸ ਚਾਹੁੰਦੀ ਹੈ ਉਹ ਹੁੰਦਾ ਹੈ। ਸੋ ਮੈਂ ਉਹ ਕੰਪੈਰੀਜ਼ਨ ਕਰ ਰਿਹਾ ਵੀ ਇੱਕ ਪਾਸੇ ਉਹ ਪੰਚਾਇਤ ਹੈ ਜਿਹੜੀ ਕਹਿੰਦੀ ਵੀ ਨਾ ਅਸੀਂ ਪੁਲਿਸ ਚੌਂਕੀ ਖੋਲ੍ਹਣ ਦਿੰਦੇ ਹਾਂ, ਨਾ ਅਸੀਂ ਇੱਥੇ ਠੇਕਾ ਖੋਲ੍ਹਣ ਦਿੰਦੇ ਹਾਂ। ਦੂਜੀ ਇਹ ਹੈ, ਉਹ ਕਹਿੰਦੀ ਵੀ ਸਾਡੇ ਚੌਂਕ 'ਚ 15 ਮਿੰਟ ਆ ਬੀਬੀ ਨੂੰ ਖੜ੍ਹੀ ਕਰਕੇ ਦੇਖੋ ਤੇ ਪਰਸ ਖੋਹ ਕੇ ਲੈ ਜਾਣਗੇ। ਤੇ ਉੱਥੇ ਉਹਨਾਂ ਦੇ ਅੱਡੇ ਦੇ ਵਿੱਚ ਸੱਤ ਠੇਕੇ ਖੁੱਲ੍ਹੇ ਹੋਏ ਨੇ ਉਸ ਸੜਕ ਦੇ ਉੱਤੇ, ਤੇ ਉਹ ਕਹਿੰਦੇ ਵੀ ਸਾਡੇ ਇਹ ਜਿਹੜੇ ਥਾਣੇ ਵਾਲੇ ਨੇ, ਉਹਨਾਂ ਦੀ ਨੱਕ ਹੇਠ ਸਭ ਕੁਝ ਹੋ ਰਿਹਾ। ਸੋ ਲੋੜ ਇਹ ਹੈ ਕਿ ਸਾਡੀਆਂ ਜਿਹੜੀਆਂ ਪੰਚਾਇਤਾਂ ਉਹ ਆਪਣੀ ਭੂਮਿਕਾ ਨੂੰ ਪਛਾਣਨ ਤੇ ਅੱਗੇ ਤੁਰਨ, ਤੇ ਉਹਦੇ ਲਈ ਸਾਡਾ ਜਿਹੜਾ ਇਹ ਪਿੰਡ ਬਚਾਓ ਪੰਜਾਬ ਬਚਾਓ ਮੋਰਚਾ ਹੈ, ਇਹਨੂੰ ਲੱਗਦਾ ਹੈ ਕਿ ਸਾਖਰਤਾ ਵਾਸਤੇ ਜਿਹੜਾ ਹੈਗਾ ਡੋਰ ਟੂ ਡੋਰ ਜਾ ਕੇ ਜਿਹੜੀ ਚੇਤਨਾ ਉਹ ਪੈਦਾ ਕਰਨੀ ਹੀ ਪੈਗੀ। ਹਾਲਾਂਕਿ ਡਿਊਟੀ ਤੇ ਉਹਨਾਂ ਦੀ ਹੈ ਸਾਰੀ ਪੰਚਾਇਤਾਂ ਦੀ, ਸਰਪੰਚਾਂ ਦੀ, ਪੰਚਾਇਤਾਂ ਦੀ, ਕਿ ਉਹਨਾਂ ਨੇ ਸਭ ਕੁਝ ਕਰਨਾ ਹੈ। ਪਰ ਜਿਹੜੀ ਗੁਰੂ ਨਾਨਕ ਸਾਹਿਬ ਨੇ ਇੱਕ ਸਾਨੂੰ ਮਾਰਗ ਦਿੱਤਾ ਹੈ ਨਾ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ, ਉਹ ਰੋਲ ਸਾਨੂੰ ਉਹ ਭੂਮਿਕਾ ਨਿਭਾਉਣੀ ਪੈਗੀ। ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।